ਹੈਲੋ।
ਹਾਂਜੀ।
ਮਨਪ੍ਰੀਤ ਬੋਲਦੀ ਆ?
ਹਾਂਜੀ, ਮਨਪ੍ਰੀਤ ਬੋਲਦੀ ਹਾਂ ਭਾਜੀ।
ਇੱਕ ਤਾਂ ਭਾਜੀ ਨਾ ਕਿਹਾ ਕਰ, ਭਾਜੀ ਕਹਿ ਕੇ ਇਹਨਾਂ ਨੂੰ ਜਮਾਂ ਹੀ ਐਂ ਮਾਰ ਦਿੰਦੀ ਆ ਮੱਠ।
ਨਹੀਂ ਕਹਿੰਦੀ, ਨਹੀਂ ਕਹਿੰਦੀ, ਨਹੀਂ ਨਹੀਂ, ਸੌਰੀ, ਗਲਤੀ ਹੋ ਗਈ।
ਭਾਜੀ। ਅੱਛਾ।
ਮੈਨੂੰ ਮਾਫ਼ ਕਰੋ ਜੀ, ਗਲਤੀ ਹੋ ਗਈ।
ਮਾਫ਼ ਨਹੀਂ ਕਰਨਾ, ਫਿਰ ਸਜ਼ਾ ਲੱਗੂਗੀ ਤੈਨੂੰ ਇਸ ਗਲਤੀ ਦੀ।
ਅੱਛਾ, ਹਜੇ ਨਹੀਂ ਮਾਫ਼ ਕਰਦੀ, ਸਜ਼ਾ ਕਰਕੇ ਫੇਰ ਵੀ ਮਾਫ਼ੀ ਨਹੀਂ ਹੋਣੀ।
ਮੈਂ ਕਿਹਾ ਬਾਹਰਲੇ ਕਮਰੇ 'ਚ ਹੀ ਬੈਠਾ ਮੈਂ ਤਾਂ, ਤੈਨੂੰ ਰੋਈ ਜਾਂਦਾ, ਤੈਨੂੰ ਸਿਆਪਾ ਕਰੀ ਜਾਂਦਾ ਤੇਰਾ ਮੈਂ।
ਆਏਂ ਨਾ ਕਿਹਾ ਕਰੋ ਜੀ ਤੁਸੀਂ, ਮੇਰੇ ਹੁੰਦੇ ਨਾ ਰੋਇਆ ਕਰੋ।
ਹੋਰ ਸਿਆਪਾ ਹੀ ਕਰਦਾ ਮੇਰਾ, ਕਿੰਨੇ ਕਿੰਨੇ ਮਹੀਨੇ ਹੋ ਗਏ, ਤੂੰ ਦੱਸ ਤਾਂ ਸਹੀ।
ਹਾਏ, ਕਾਹਦਾ ਸਿਆਪਾ ਲੈ, ਮੈਂ ਸਿਆਪਾ ਹੁੰਦਾ ਪਿਆਰ 'ਚ?
ਹਾਏ, ਮੈਂ ਤਾਂ ਪਲੱਗ ਲਾਉਣ ਨੂੰ ਜੀਅ ਕਰਦਾ ਤੇਰੇ, ਤੂੰ ਕੁਛ।
ਇੱਕ ਪਾਸੇ ਤਾਂ ਤੁਸੀਂ ਸਿਆਪਾ ਕਹਿੰਦੇ ਹੋ, ਇੱਕ ਪਾਸੇ ਕਹਿੰਦੇ ਹੋ ਮੈਂ ਤਾਂ ਬਹੁਤ ਪਿਆਰ ਕਰਦਾ ਮੇਰੀ ਮੰਨੋ ਨੂੰ, ਮੇਰੀ ਮੰਨੇ ਨੂੰ।
ਓ ਯਾਰ ਮੇਰੀ ਜਾਨੇ, ਛੋਟੀਏ ਭਰਜਾਈਏ, ਤੈਨੂੰ ਪਿਆਰ ਤਾਂ ਤੈਨੂੰ ਕਰਦਾ, ਪਰ ਮੇਰੀ ਫੀਲਿੰਗ ਦਿਲ ਦੀ ਵੀ ਤਾਂ ਸਮਝ ਲਾ, ਮੈਂ ਤੜਫ ਤੜਫ ਕੇ ਮਰੀ ਜਾਂਦਾ ਤੇਰੇ ਬਿਨਾਂ, ਉਹ ਕੀ ਕਰਾਂ ਉਹਦਾ? ਹੂੰ।
ਹੋਰ ਕਦੇ ਤਾਂ ਮੈਂ ਕੱਪੜੇ ਧੋਨੀ ਤਾਂ ਜੱਫੀ ਵੀ ਪਾ ਲੈਂਦਾ ਮਗਰੋਂ ਆ ਕੇ, ਹੈਂ, ਕਦੇ ਕੀ, ਕਦੇ ਚੁੰਡੀ ਵੱਢਤੀ, ਕਦੇ ਹਨਾ, ਕਦੇ ਕਿਵੇਂ, ਕਦੇ ਧੌਣ ਤੇ ਹੱਥ ਮਾਰ ਗਿਆ। ਮੈਂ ਤਾਂ ਆਪ ਤੱਤੀ ਹੋਈ ਰਹਿੰਦੀ ਹਾਂ ਸਾਰਾ ਦਿਨ, ਗਿੱਲੀ ਹੋਈ ਰਹਿੰਦੀ ਹਾਂ ਥੱਲੋਂ ਉੱਤੋਂ ਸਾਰੇ ਪਾਸੇ।
ਹੂੰ। ਓਏ। ਹੂੰ। ਤੂੰ ਤਾਂ ਹੈ ਜਦੋਂ ਤੈਨੂੰ ਜੱਫੀ ਪਾਉਣਾ ਤੇਰਾ ਹਾਏ ਕੂਲਾ ਕੂਲਾ ਸਾਰਾ ਕੁਛ ਹੀ ਆ, ਬਹੁਤ ਮਿਸ ਕਰਦਾ ਮੈਂ।
ਹਾਏ ਹਾਏ, ਮੈਂ ਤਾਂ ਆਪ ਬਾਹਲਾ ਮਿਸ ਕਰਦੀ ਹਾਂ, ਮੈਨੂੰ ਕਦੋਂ ਤੱਤੀ ਕਰੇਗਾ, ਕਦੋਂ ਠੰਡੀ ਕਰੇਗਾ, ਹਾਏ।
ਹੂੰ। ਤੱਤੀ ਠੰਡੀ ਤਾਂ ਕਰ ਦੂੰਗਾ, ਤੱਤੀ ਠੰਡੀ ਕਰਾਉਣ ਵਾਲੀ ਤਾਂ ਬਣ, ਕਰਾਉਣ ਵਾਲੀ ਬਣੇ ਫੇਰ ਹੀ ਹੈ। ਮੈਂ ਤਾਂ ਹੁਣ
ਹੁਣ ਮੈਂ ਕੀ ਕਰਾਂ, ਤੁਸੀਂ ਲਾਇਆ ਕਰੋ ਨਾ ਕੋਈ, ਤੁਸੀਂ ਹੋਰ ਕਰਿਆ ਕਰੋ, ਕੋਈ ਜੁਗਾੜ ਲਾ ਲਿਆ ਕਰੋ।
ਜੁਗਾੜ ਕਿੰਨਾ ਕੁ ਲਾਵਾਂ ਹੁਣ, ਬੇਬੇ ਹੋਰੀ ਸਾਰੇ ਸੁੱਤੇ ਪਏ ਆ ਉੱਧਰ ਹਨਾ, ਤੈਨੂੰ ਆਈ ਨਹੀਂ ਵੀ ਮੈਂ ਉਹਦਾ ਖਿਆਲ ਰੱਖ ਲਾਂ ਵੀ ਮੈਂ।
ਤੇ ਫਿਰ ਮੈਂ ਹੀ ਆਉਂਗੀ ਚੋਰੋਂ ਚਕੋਰੋਂ ਫਿਰ। ਹੁਣ ਤੁਸੀਂ ਮੈਨੂੰ ਐਂ ਵੀ ਕਰੀ ਜਾਂਦੇ ਹੋ ਨਾ, ਮੈਨੂੰ ਪਰੇਸ਼ਾਨ ਜਿਹਾ ਕਰੀ ਜਾਂਦੇ ਹੋ ਤੁਸੀਂ, ਮੈਨੂੰ ਹੀ ਆਉਣਾ ਪਊਗਾ।
ਮੈਨੂੰ ਤਾਂ ਉਹ ਕਿ ਧੁੰਨੀ ਤੇ ਲੱਗਿਆ ਪਿਆ ਹੁਣ ਉਹਨੂੰ ਮੈਂ ਇਹਨੂੰ ਮੈਂ ਕਿੱਧਰ ਵਾੜਾਂ ਇਹਨੂੰ ਮੈਂ ਦੱਸ, ਕੰਬਲ 'ਚ ਮੋਰਾ ਕੱਢ ਲਾਂਗੇ ਦੱਸ।
ਨਾ ਨਾ, ਮੇਰੇ ਹੁੰਦੇ ਕਿਤੇ ਮੋਰਾ ਕੱਢਣਾ, ਜਿਹੜਾ ਕੁਛ ਹੈ ਮੇਰਾ ਹੀ ਹੈ।
ਹੋਰ ਤੇਰਾ ਤਾਂ ਫਿਰ ਇਹਨੂੰ ਲੈ ਅੰਦਰ ਲੈ ਇਸ ਨੂੰ ਫਿਰ, ਤੇਰਾ ਤਾਂ ਬਾਹਰ ਕੀ ਕਰਦਾ ਫਿਰ।
ਮੇਰੀ ਗੱਲ ਸੁਣੋ। ਫਿਰ ਮੈਂ ਇੱਧਰ ਉੱਧਰ ਦੇਖ ਕੇ ਤੇ ਫਿਰ ਮੈਂ ਆ ਜਾਊਂਗੀ।
ਹਾਂ।
ਸੱਚ ਜਿਹੜੀਆਂ ਮੇਰੇ ਵਾਸਤੇ ਉਹ ਵਿੱਚੋਂ ਲੈ ਕੇ ਆਉਂਦੀ ਤੁਸੀਂ ਪੈਰਾਂ 'ਚ ਪਾਉਣ ਵਾਲੀ।
ਤੇ ਹੋਰ ਜੁੱਤੀ ਤਾਂ ਮੈਂ ਸਿਰ ਕੁੱਟਾਂਗੇ ਜੁੱਤੀ ਦਾ ਦੱਸ ਫਿਰ ਮੈਂ, ਜੁੱਤੀ ਤਾਂ ਪਈ ਹੈ ਮੇਰੇ ਬੈੱਡ ਦੇ ਥੱਲੇ ਇੱਥੇ। ਕਿੱਡੀ ਸੋਹਣੀ, ਤੈਨੂੰ ਪਤਾ ਮੈਂ ਕਿੰਨੇ ਚਾਵਾਂ ਨਾਲ ਤੇਰੇ ਵਾਸਤੇ ਜੁੱਤੀ ਮੰਗਾਈ ਸੀਗੀ ਉੱਥੋਂ ਲਾੜਨੋਂ ਤੋਂ।
ਹੂੰ, ਤੂੰ ਜੁੱਤੀ ਵੀ ਨਹੀਂ ਇੱਕ ਵਾਰੀ ਪਾ ਕੇ ਦੇ।
ਨਹੀਂ ਤੇ ਜਿਹੜੇ ਤੁਸੀਂ ਮੇਰੇ ਹੱਥ 'ਚ ਫੜਾ ਕੇ ਗਏ ਸੀ ਉਹ ਪਿੱਛੋਂ ਇਹਦੇ ਜਿਹਦੇ ਤੇ ਘੁੰਗਰੂ ਲੱਗੇ ਹੋਏ ਆ, ਉਹ ਮੈਂ ਛਣਕਾਉਣੇ ਨੇ, ਉਹ ਮੈਂ ਤੇਰੇ ਕੋਲ ਆ ਕੇ ਛਣਕਾਊਂਗੀ।
ਜੁੱਤੀ ਵਾਲੇ ਘੁੰਗਰੂ?
ਵਿੱਚੋਂ ਵਿੱਚੋਂ ਇਹਦੇ ਨਹੀਂ ਹੁੰਦੇ।
ਅੱਛਾ ਵੀ। ਹਾਂ, ਉਹ ਵੀ ਛਣਕਾਉਣੇ ਆ। ਹੁਣ ਆਹ ਜੁੱਤੀ ਨੂੰ ਦੇਖ ਦੇਖ ਕੇ ਨਾ ਮੈਂ ਬਹੁਤ ਮਿਸ ਕਰਦਾ ਤੈਨੂੰ, ਇੱਥੇ ਪਈ ਹੈ, ਕੀ ਕਰਾਂ ਮੈਂ ਤਾਂ ਜੁੱਤੀ ਨੂੰ ਸਿਰ 'ਚ ਮਾਰਾਂ ਕਿ ਇਹਨੂੰ ਮੋੜ ਕੇ ਲੈ ਲਾਂ ਮੈਂ ਪਿੱਛੇ?
ਨਾ ਨਾ, ਮੋੜ ਕੇ ਤਾਂ ਕਿਉਂ?
ਤੇ ਹੋਰ।
ਪਰਸੋਂ ਤੁਸੀਂ ਮੈਨੂੰ ਨਹਾਉਂਦੇ ਸੀਗੇ ਤੁਸੀਂ ਜਦੋਂ, ਤੇ ਮੈਨੂੰ ਤੁਸੀਂ ਸੈਂਤ ਮਾਰੀ ਸੀ, ਮੈਂ ਆਈ ਨਹੀਂ ਸੀ ਪੋਚ ਬਚਾ ਕੇ।
ਹੂੰ।
ਪਰ ਉਦੋਂ ਨੂੰ ਬੇਬੇ ਨੇ ਖੰਗਾਰਾ ਮਾਰਤਾ ਤੇ ਜਦੋਂ ਮੈਂ ਲੁਕੀ ਲੁਕੀ ਪਈ ਉਦੋਂ ਨੂੰ।
ਹੂੰ। ਹੂੰ। ਇੱਕ ਤਾਂ ਬੇਬੇ ਨੇ ਤਾਂ ਇਹੀ ਕਰਤਾ ਨਾ ਸਿਆਪਾ।
ਮੈਂ ਤਾਂ
ਹੁਣ ਕੀ ਕਰਾਂ ਮੈਂ ਤਾਂ, ਸਾਹਾਂ ਦੀ ਧੜਕਣ, ਦਿਲ ਦੀ ਧੜਕਣ ਤੇਜ਼ ਹੋ ਰਹੀ ਹੈ, ਸਾਹ ਮੇਰੇ ਤੇਜ਼ ਹੋ ਰਹੇ ਹੈ, ਰਾਤ ਉੱਤੋਂ ਪਈ ਜਾਂਦੀ ਹੈ, ਖੜਾ ਹੋ ਕੇ ਧੁੰਨੀ ਨਾਲ ਲੱਗਿਆ ਪਿਆ, ਧੁੰਨੀ ਪਾੜਨ ਨੂੰ ਫਿਰਦਾ, ਹੁਣ ਵਿੱਚ ਜਾਊਗਾ ਤਾਂ ਮੈਨੂੰ ਸਕੂਨ ਮਿਲੂਗਾ, ਮੈਂ ਕੀ ਕਰਾਂ?
ਧੁੰਨੀ ਪਾੜਨ ਨੂੰ ਫਿਰਦਾ ਤੇ ਧੁੰਨੀ ਪੜਵਾਉਂਗੀ, ਐਂ ਕਾਹਤੋਂ ਕਰਦੇ ਹੋ ਤੁਸੀਂ?
ਨਹੀਂ ਨਹੀਂ, ਧੁੰਨੀ ਤੋਂ ਪੜਵਾਉਂਦੀ ਕਿੱਥੇ ਧੁੰਨੀ ਤੋਂ, ਸਮਝਿਆ ਤਾਂ ਕਰ। ਹੂੰ, ਸਮਝਦੀ ਤਾਂ ਜਮਾਂ ਹੀ ਹੈ। ਹੈਂ।
ਮੇਰੀ ਗੱਲ ਤਾਂ ਸੁਣੋ, ਮੈਂ ਆਉਂਗੀ ਨਾ ਤੁਹਾਡੇ ਕੋਲ ਫਿਰ, ਅੱਜ ਆਉਂਗੀ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਜੀ, ਮੈਂ ਤੁਹਾਡੇ ਵਾਅਦੇ ਤੇ ਖਰੀ ਨਾ ਉਤਰੀ ਫਿਰ ਤੁਸੀਂ ਕੁਛ ਮਰਜ਼ੀ ਕਰ ਲਿਓ।
ਮਰਜ਼ੀ ਮੈਂ ਤੇਰੇ ਨਾਲ ਕੀ ਕਰ ਸਕਦਾ, ਤੈਨੂੰ ਲੜ ਮੈਂ ਨਹੀਂ ਸਕਦਾ, ਤੈਨੂੰ ਪਿਆਰ ਇੰਨਾ ਕਰਦਾ ਮੈਂ, ਠੀਕ ਹੈ ਨਾ?
ਫਿਰ ਪਿਆਰ ਕਰਦੇ ਹੋ ਤਾਂ ਫਿਰ ਸਬਰ ਵੀ ਤਾਂ ਰੱਖੋ ਨਾ, ਸਬਰ ਦਾ ਫਲ ਮਿੱਠਾ ਹੁੰਦਾ।
ਤੇ ਸਬਰ ਦਾ ਫਲ ਮਿੱਠਾ ਨਹੀਂ ਹੁੰਦਾ, ਕਈ ਵਾਰੀ ਗਲਣ ਲੱਗ ਜਾਂਦਾ ਆਪਣੇ ਨਾਲ। ਮੇਰੇ ਨਾਲ ਤਾਂ ਆਹੀ ਹਾਲਾਤ ਹੋਏ ਪਏ ਆ, ਆਪਣੇ ਤਾਂ ਲੋਕ ਸ਼ੱਕ ਵੀ ਰੱਖ
ਨਹੀਂ ਨਹੀਂ, ਮੈਂ ਨਹੀਂ ਗਲਣ ਦਿੰਦੀ।
ਹੈਂ, ਸ਼ੱਕ ਵੀ ਤਾਂ ਆਪਣੇ ਨਹੀਂ ਗਲਣ ਨਾ ਦੇਣਾ, ਤੂੰ ਗਲਣ ਦੇ ਦਿੰਦੀ ਹੈ ਤੂੰ ਫਲ।
ਗਲਣ ਨਾ ਨਾ, ਨਹੀਂ ਗਲਣ ਦਿੰਦੀ।
ਤੂੰ ਮਿੱਠਾ ਰੱਖਣਾ ਇਸ ਫਲ ਨੂੰ ਪੂਰਾ ਫਿਰ।
ਜਮਾ ਮਿੱਠਾ, ਜਮਾ ਸ਼ਹਿਦ ਵਰਗਾ ਰੱਖੂੰਗੀ ਮੈਂ ਤਾਂ, ਮੇਰਾ ਤਾਂ।
ਸ਼ਹਿਦ ਲੈ ਤੇਰੇ
ਮੇਰੀ ਗੱਲ ਹੈਂ।
ਅੱਗੇ ਸ਼ਹਿਦ ਕੀ ਕਰੂਗਾ? ਤੇਰੇ ਅੱਗੇ ਸ਼ਹਿਦ ਥੋੜ੍ਹੀ ਕੁਛ ਕਰ ਸਕਦਾ। ਜਿੰਨਾ ਮਿੱਠਾ ਤੂੰ ਆ, ਉਨਾ ਮਿੱਠਾ ਸ਼ਹਿਦ ਤਾਂ ਝੂਠ ਲੱਗਦਾ ਤੇਰੇ ਅੱਗੇ ਸਾਰਾ ਕੁਛ ਹੀ। ਦੁਨੀਆ ਦੀਆਂ ਸਾਰੀਆਂ ਮਠਿਆਈਆਂ ਤੇਰੇ ਅੱਗੇ ਫਿੱਕੀਆਂ ਪੈਂਦੀਆਂ, ਪਤਾ ਹੈ ਨਾ?
ਪਤਾ ਮੈਨੂੰ, ਹੁਣ ਤਾਰੀਫ ਜੀ ਨਾ ਕਰੀ ਜਾਓ, ਮੇਰਾ ਮੂਡ ਬਾਹਲਾ ਬਣਿਆ ਪਿਆ ਹੈਗਾ ਤੇ ਮੈਂ ਆਉਣੀ ਹਾਂ ਬਾਹਰ ਪਹੁੰਚ ਬਚਾ ਕੇ ਹੈ।
ਹਮ,
ਅੱਜ ਮੈਂ ਇਹਨਾਂ ਨੂੰ ਗੋਲੀਆਂ ਦਿੱਤੀਆਂ ਨੇ ਦੁੱਧ 'ਚ ਪਾ ਕੇ, ਤੇ ਇਹਨਾਂ ਨੂੰ ਪੀ ਲੈਣ ਦੇ ਬਸ।
ਜਦੋਂ ਹਾਂ,
ਹੁਣ ਜਦੋਂ ਭੁੱਕੀ ਚੜ੍ਹ ਗਈ ਤੇ ਮੈਂ ਆ ਜਾਊਂ ਤੇਰੀ ਬੈਠਕ 'ਚ। ਤੇ ਅੱਜ ਫਿਰ ਸਾਰੇ ਮੇਰੇ ਅੰਗ ਅੰਗ ਦੀ ਤਾਰੀਫ ਕਰਦੇ ਤੂੰ।
ਜਦੋਂ ਤੇ ਅੰਗ ਅੰਗ ਦੀ ਤਾਰੀਫ ਮੈਂ ਤੇਰੇ ਨਾ ਅੰਗੂਠੇ ਤੋਂ ਪੈਰ ਵਾਲੇ ਤੋਂ ਸਟਾਰਟ ਕਰੂੰਗਾ, ਜੀਭ ਨਾਲ ਉਹਨੂੰ ਟੱਚ ਕਰਨਾ।
ਮੇਰੀ ਮਛਲੀ ਨੂੰ ਚੱਕ ਕੇ ਸਮਾਰ ਕੇ, ਹਾਏ।
ਹਾਂ, ਚੱਟੂਗਾ ਸਰੀ, ਅੱਗੇ ਵੀ ਚੱਟਦਾ ਹੀ ਹੁੰਦਾ ਸੀ ਨਾ ਮਛਲੀ ਨੂੰ।
ਚਲੋ ਫਿਰ ਮੈਂ ਆਉਣੀ ਆ, ਹੈਂ, ਮੈਨੂੰ
ਤੂੰ ਆ ਜਾ ਛੇਤੀ ਛੇਤੀ, ਬਸ ਛੇਤੀ, ਕਿੰਨੇ ਮਿੰਟ, ਦੋ ਚਾਰ।
ਠੀਕ।
ਤੇਰੀ ਆਵਾਜ਼ ਵੀ ਬਹੁਤ ਮਿੱਠੀ ਲੱਗਦੀ ਹੈ ਮੈਨੂੰ ਤੇਰੀ।
ਹਾਂ, ਬਸ ਫਿਰ ਮੈਂ ਆ ਗਈ ਹਾਂ।
ਬਸ ਛੇਤੀ ਛੇਤੀ ਭੱਜਿਆ ਬਸ।
ਠੀਕ।